Peera Fakira Di Nagri channel ਤੇ ਅੱਜ ਦੜੇ ਸੱਟੇ ਦਾ ਨੰਬਰ ਲੈਣ ਦੇ ਲਈ, ਸਿੱਧੀ ਪ੍ਰਾਪਤ ਕਰਨੇ ਦੇ ਲਈ ਇੱਕ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਸ ਮੰਤਰ ਨੂੰ ਸਿੱਧ ਕਰ ਲਿਆ ਤਾਂ ਤੁਸੀਂ ਦੜੇ ਸੱਟੇ ਦਾ ਨੰਬਰ ਤੁਹਾਨੂੰ ਸਿੱਧਾ ਆਵੇਗਾ, ਜੋ ਕਿ ਨੰਬਰ ਬਿਲਕੁਲ ਪੱਕਾ ਹੋਵੇਗਾ, ਇੱਧਰ ਉੱਧਰ ਹੋ ਨਹੀਂ ਸਕਦਾ। ਲੇਕਿਨ ਇਹਦੇ ਲਈ ਮਿਹਨਤ ਜ਼ਰੂਰੀ ਆ। ਜੇਕਰ ਮਿਹਨਤ ਕਰ ਲਈ ਤਾਂ ਤੁਹਾਨੂੰ ਸੁਪਨੇ ਦੇ ਵਿੱਚ ਦੜੇ ਸੱਟੇ ਦਾ ਨੰਬਰ ਮਿਲ ਜਾਇਆ ਕਰੂਗਾ ਔਰ ਨੜਿਨਵੇਂ ਘਰ ਖਾਲੀ ਹੋਣਗੇ, ਜਿਹੜਾ ਨੰਬਰ ਤੁਹਾਡਾ ਮਿਲੇਗਾ ਉਹ ਪੱਕਾ ਨੰਬਰ ਹੋਵੇਗਾ। ਸੋ ਦੋਸਤੋ, ਇਹਦੇ ਲਈ ਆਪਾਂ ਨੂੰ ਇਕਤਾਲੀ ਦਿਨ ਦਾ ਸਮਾਂ ਕੱਢਣਾ ਪਵੇਗਾ। ਇਕਤਾਲੀ ਦਿਨ ਲਗਾਤਾਰ ਰਾਤ ਦੇ ਸਮੇਂ ਇਹ ਜੋ ਮੈਂ ਮੰਤਰ ਪਾਠ ਦੱਸਾਂਗਾ, ਉਹਦਾ ਘੱਟ ਤੋਂ ਘੱਟ ਗਿਆਰਾਂ ਮਾਲਾ ਲਾਜ਼ਮੀ ਕਰਨੀਆਂ ਹੋਣਗੀਆਂ। ਲਗਾਤਾਰ ਗਿਆਰਾਂ ਮਾਲਾ ਦਾ ਜਾਪ, ਮਾਲਾ ਇੱਕ ਸੌ ਅੱਠ ਮਣਕੇ ਦੀ ਗਿਆਰਾਂ ਮਾਲਾ ਜ਼ਰੂਰ ਰੋਜ਼ਾਨਾ ਕਰਨੀਆਂ ਪੈਣਗੀਆਂ। ਦੋਸਤੋ, ਕਿਸੇ ਵੀ ਨਚੰਦੇ ਵੀਰਵਾਰ ਤੋਂ, ਜਿਸ ਵੀਰਵਾਰ ਨੂੰ ਜਾਣੀ ਚੰਦ ਦੀ ਚਾਨਣੀ ਹੋਵੇ, ਉਸ ਵੀਰਵਾਰ ਤੋਂ ਤੁਸੀਂ ਇਸ ਮੰਤਰ ਦਾ ਜਾਪ ਸ਼ੁਰੂ ਕਰਨਾ ਹੈ, ਜਿਹਦੇ ਲਈ ਆਪਾਂ ਨੂੰ ਇਕਤਾਲੀ ਦਿਨ ਦਾ ਸਮਾਂ ਤਾਂ ਲੱਗਣਾ ਹੀ ਲੱਗੇਗਾ ਹੀ, ਔਰ ਥੋੜ੍ਹੇ ਜਿਹੇ ਨਿਆਜ਼ ਬਣਾ ਕੇ ਕੋਲ ਰੱਖਣੀ ਹੋਵੇਗੀ, ਚਿਰਾਗ ਜਗਾ ਕੇ, ਧੂਫ ਅਗਰਬੱਤੀ ਲਾ ਕੇ ਅਤੇ ਜਲ ਦਾ ਲੋਟਾ ਕੋਲ ਰੱਖ ਕੇ ਇਹਦਾ ਜਾਪ ਰੋਜ਼ਾਨਾ ਗਿਆਰਾਂ ਮਾਲਾ ਦਾ ਕਰਨਾ ਪਵੇਗਾ। ਦੋਸਤੋ, ਰੋਜ਼ ਚਿਰਾਗ ਜਗਾ ਕੇ ਹੀ ਬੈਠਣਾ, ਕੋਲ ਪਾਣੀ ਦਾ ਲੋਟਾ ਰੱਖ ਕੇ, ਨਿਆਜ਼ ਰੱਖ ਕੇ, ਪਹਿਲੇ ਦਿਨ ਨਿਆਜ਼ ਰੱਖ ਲਓ ਜਾਂ ਬਾਕੀ ਦਿਨ ਦੋ ਦੋ ਲੱਡੂ ਰੱਖੀ ਚਲੋ। ਦੋਸਤੋ, ਇਕਤਾਲੀ ਦਿਨ ਬਿਲਕੁਲ ਸਾਫ਼ ਪਾਕ ਰਹਿ ਕੇ ਅਤੇ ਆਪਣੇ ਜਤ ਸਤ ਨੂੰ ਕਾਇਮ ਰੱਖ ਕੇ ਇਸ ਮੰਤਰ ਦਾ ਜਾਪ ਕਰਦੇ ਜਾਓ। ਜਿਵੇਂ ਜਿਵੇਂ ਜਾਪ ਹੁੰਦਾ ਜਾਵੇਗਾ ਤਾਂ ਤੁਹਾਡਾ ਇਸ ਮੰਜ਼ਿਲ ਵੱਲ ਨੂੰ ਜਾਣਾ ਤੈਅ ਹੁੰਦਾ ਰਹੇਗਾ ਔਰ ਇਕਤਾਲੀ ਦਿਨ ਪੂਰੇ ਕਰ ਲਏ ਤਾਂ ਤੁਹਾਨੂੰ ਸੁਪਨੇ ਦੇ ਵਿੱਚ ਦੜੇ ਸੱਟੇ ਦਾ ਨੰਬਰ ਮਿਲਿਆ ਕਰੂਗਾ। ਜੇ ਤੁਸੀਂ ਇਕਤਾਲੀ ਦਿਨ ਦੇ ਵਿੱਚ ਵਿੱਚ ਘੱਟ ਤੋਂ ਘੱਟ ਸਵਾ ਲੱਖ ਵਾਰੀ ਜਾਪ ਕਰ ਲੈਂਦੇ ਹੋ, ਸਵਾ ਲੱਖ ਜਾਪ ਤੁਹਾਡਾ ਹੋ ਜਾਂਦਾ, ਤਾਂ ਫਿਰ ਤੁਹਾਨੂੰ ਦੜੇ ਸੱਟੇ ਦਾ ਨੰਬਰ ਬਹੁਤ ਜਲਦੀ ਜਲਦੀ, ਯਾਨੀ ਰੋਜ਼ ਦੀ ਰੋਜ਼ ਵੀ ਮਿਲ ਸਕਦਾ ਹੈ। ਸੋ ਦੋਸਤੋ, ਹੁਣ ਆਪਾਂ ਨੇ ਉਸ ਮੰਤਰ ਵੱਲ ਵਧਣਾ ਹੈ ਜਿਸ ਮੰਤਰ ਦਾ ਤੁਸੀਂ ਇਕਤਾਲੀ ਦਿਨ ਲਗਾਤਾਰ ਜਾਪ ਕਰਨਾ ਹੈ ਵਿਧੀ ਦੇ ਨਾਲ ਅਤੇ ਜਤ ਸਤ ਨੂੰ ਕਾਇਮ ਰੱਖ ਕੇ, ਸਾਫ ਸਫਾਈ ਰੱਖ ਕੇ, ਇੱਕ ਕਮਰੇ ਦੇ ਵਿੱਚ ਬੈਠ ਕੇ ਜਾਪ ਕਰਨਾ, ਜਿਹਦੇ ਵਿੱਚ ਲਗਾਤਾਰ ਉਸੇ ਕਮਰੇ ਦੇ ਵਿੱਚ ਤੁਹਾਡਾ ਜਾਪ ਹੋਣਾ ਚਾਹੀਦਾ, ਜਿਹਦੇ ਵਿੱਚ ਜਿਸ ਟਾਈਮ ਤੁਸੀਂ ਜਾਪ ਸ਼ੁਰੂ ਕਰ ਲਿਆ ਉਸ ਟਾਈਮ ਤੋਂ ਹੀ ਰੋਜ਼ਾਨਾ ਜਾਪ ਸ਼ੁਰੂ ਹੋਣਾ ਚਾਹੀਦਾ। ਸੋ ਦੋਸਤੋ, ਹੁਣ ਉਹ ਜੋ ਕਲਮਾ ਮੰਤਰ ਹੈ ਦੜੇ ਸੱਟੇ ਵਾਲਾ, ਉਹ ਇਸ ਤਰ੍ਹਾਂ ਹੈ। ਲਾਹੇ ਲਾਕੀ ਬਾਕੀ ਇੱਲ ਲਾਕੀ, ਲਾਹੇ ਲਾਕੀ ਆਕੀ ਇੱਲ ਲਾਕੀ ਬਾਕੀ, ਆਏ ਮੁਹੰਮਦ ਖੋਲੇ ਦਿਲੋਂ ਕੀ ਤਾਕੀ, ਸੁਪਨਾ ਆਵੇ ਸੱਚੇ ਦੜੇ ਦਾ, ਰਹਿ ਜਾਣ ਨੜਿਨਵੇਂ ਘਰ ਬਾਕੀ। ਦੋਸਤੋ, ਇਸ ਮੰਤਰ ਦਾ ਜਾਪ ਮੈਂ ਦੁਬਾਰਾ ਵੀ ਰਿਪੀਟ ਕਰ ਦਿੰਦਾ, ਇਹਨੂੰ ਚੰਗੀ ਤਰ੍ਹਾਂ ਸੁਣ ਕੇ ਕੰਠ ਕਰਕੇ ਫੇਰ ਹੀ ਇਹਦਾ ਜਾਪ ਸ਼ੁਰੂ ਕਰਨਾ ਹੈ। ਸੋ ਇਹ ਮੰਤਰ ਇਸ ਤਰ੍ਹਾਂ ਹੈ। ਲਾਹੇ ਲਾਕੀ ਲਾਕੀ ਇੱਲ ਲਾਕੀ ਬਾਕੀ, ਆਏ ਮੁਹੰਮਦ ਖੋਲੇ ਦਿਲੋਂ ਕੀ ਤਾਕੀ, ਸੁਪਨਾ ਆਵੇ ਸੱਚੇ ਦੜੇ ਕਾ, ਰਹਿ ਜਾਣ ਨੜਿਨਵੇਂ ਘਰ ਬਾਕੀ। ਸੋ ਦੋਸਤੋ, ਇਹ ਦੜੇ ਸੱਟੇ ਦਾ ਉਹ ਮੰਤਰ ਹੈ ਜਿਹਨੂੰ ਇਕਤਾਲੀ ਦਿਨ ਜਾਪ ਕਰਕੇ ਤੁਸੀਂ ਦੜਾ ਸੱਟਾ ਪ੍ਰਾਪਤ ਕਰਨੇ ਦੇ ਲਈ ਰਿੱਧੀ ਸਿੱਧੀ ਪ੍ਰਾਪਤ ਕਰ ਸਕਦੇ ਆ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਲਦ ਹੀ ਮਿਲਦੇ ਆ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ। ਜਦ ਤੱਕ ਲਈ ਜੈ ਪੀਰਾਂ।